ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਅੱਜ ਪਿੰਡ ਕਸਬੇ ਦੇ ਵਿੱਚ ਇਹ ਜਿਹੜਾ ਪ੍ਰਸ਼ਾਸਨ ਹੈ, ਅੱਜ ਸਾਡੇ ਕਿਸਾਨਾਂ ਤੇ ਜੱਦੀ ਜ਼ਮੀਨਾਂ ਤੇ ਆ ਕੇ ਧੱਕਾ ਕਰ ਰਿਹਾ। ਉਹ ਦੇਖੋ ਪਰਾਂ ਪ੍ਰਸ਼ਾਸਨ ਬੈਠਾ ਹੈ ਭਰਾਵੋ, ਕੀ ਕਹਿੰਦਾ, ਤੁਸੀਂ ਜ਼ਮੀਨਾਂ ਛੱਡੋ ਤੇ ਜ਼ਮੀਨਾਂ ਦੇ ਵਿੱਚੋਂ ਨਿਕਲੋ। ਪਰ ਆਪਣੇ ਕਿਸਾਨ ਭਰਾ ਜਿਹੜੇ ਕਿ ਤਿੰਨ ਪੁਸ਼ਤਾਂ ਤੋਂ ਇਹਨਾਂ ਕੋਲੇ ਜ਼ਮੀਨ ਹੈ, ਇਹ ਕਿਵੇਂ ਛੱਡ ਸਕਦੇ ਨੇ? ਇਹਨਾਂ ਦੀ ਰੋਟੀ ਰੋਜੀ ਦਾ ਸਵਾਲ ਹੈ। ਜਿਹੜਾ ਇਹ ਰੋਟੀ ਹੈ ਸਾਡੀ, ਇਹ ਜ਼ਮੀਨ ਤੋਂ ਚੱਲਦੀ ਹੈ ਭਰਾਵੋ। ਅਸੀਂ ਇਹ ਕਿਸਾਨ, ਅਸੀਂ ਸਾਰੇ ਜਥੇਬੰਦੀ ਇਹਨਾਂ ਦੇ ਨਾਲ ਖੜੀ ਹੈ, ਕਿਸਾਨ ਸਾਡੇ ਨਾਲ ਨੇ ਕਿ ਜੇ ਜ਼ਮੀਨ ਨਾ ਰਹੀ ਤਾਂ ਸਾਡਾ ਜਿਉਣ ਦਾ ਕੋਈ ਹੱਕ ਨਹੀਂ। ਭਰਾਵੋ, ਅੱਜ ਆਰ ਪਾਰ ਦੀ ਲੜਾਈ ਤੇ ਹੈ ਇਹ ਕਿ ਆਪਣੀਆਂ ਜ਼ਮੀਨਾਂ ਬਚਾਉਣ ਦੇ ਵਾਸਤੇ ਪੰਜਾਬ ਦੇ ਵਿੱਚ ਸਾਨੂੰ ਕਿੰਨਾ ਸੰਘਰਸ਼ ਕਰਨਾ ਪੈ ਰਿਹਾ ਹੈ। ਭਰਾਵੋ, ਕਹਿੰਦੇ ਹੁੰਦੇ ਸੀ ਉਗਰਾਹਾਂ ਸਾਹਿਬ ਕਿ ਇਹ ਤੁਹਾਡੀਆਂ ਜ਼ਮੀਨਾਂ ਨੂੰ ਪੈਣਗੇ, ਉਹੀ ਗੱਲ ਹੋ ਗਈ ਭਰਾਵੋ। ਅੱਜ ਇਹ ਸਾਡੀਆਂ ਜ਼ਮੀਨਾਂ ਨੂੰ ਪੈ ਗਏ ਅਤੇ ਪ੍ਰਸ਼ਾਸਨ ਚੜ੍ਹਿਆ ਆ ਰਿਹਾ ਹੈ ਅਤੇ ਬੀਡੀਓ ਕਹਿ ਰਿਹਾ ਤੁਸੀਂ ਆਪਣੀ ਜ਼ਮੀਨ, ਜਿਹੜੀ ਸਾਡੀ ਜੱਦੀ ਜ਼ਮੀਨ ਹੈ, ਸਾਡੇ ਨਾਂ ਦੀ ਜ਼ਮੀਨ, ਇੰਤਕਾਲਾਂ ਦੀ ਜ਼ਮੀਨ, ਉਹਨੂੰ ਕਹਿੰਦੇ ਵਾਹੋ ਨਾ, ਤੁਸੀਂ ਇਹਦੇ ਵਿੱਚ ਝੋਨਾ ਨਾ ਲਾਓ। ਭਰਾਵੋ, ਇਹ ਕਦੇ ਹੋ ਸਕਦਾ ਹੈ? ਇਹ ਨਹੀਂ ਹੋ ਸਕਦਾ। ਇਹ ਜੰਗਲ ਰਾਜ ਹੋ ਗਿਆ। ਇਹ ਜੰਗਲ ਰਾਜ ਨੂੰ ਪਿੱਛੇ ਧੱਕਣ ਦੇ ਵਾਸਤੇ ਭਰਾਵੋ ਏਕੇ ਦੀ ਲੋੜ ਹੈ, ਏਕੇ ਦੀ। ਸਾਡੇ ਪ੍ਰਸ਼ਾਸਨ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਪੰਜਾਬ ਦੇ ਲੋਕ ਹੁਣ ਜਥੇਬੰਦਕ ਹੋ ਗਏ ਨੇ, ਹੁਣ ਇਹ ਧੱਕਾਸ਼ਾਹੀ ਨਹੀਂ ਚੱਲੂਗੀ ਅਤੇ ਨਾ ਹੀ ਚੱਲਣ ਦਿਆਂਗੇ। ਭਰਾਵੋ, ਆਜੋ ਕਿਸਾਨ ਭਰਾਵੋ, ਪਿੰਡ ਕਸਬੇ ਦੇ ਵਿੱਚ ਇਹਨਾਂ ਕਿਸਾਨਾਂ ਦਾ ਸਾਥ ਦਈਏ ਅਤੇ ਅੜ ਕੇ ਖੜੀਏ, ਇਹਨਾਂ ਦੀਆਂ ਜ਼ਮੀਨਾਂ ਬਚਾਈਏ। ਭਰਾਵੋ, ਅੱਜ ਇਹਨਾਂ ਦੀਆਂ ਖੋਹਣ ਲੱਗੇ ਆ, ਕੱਲ ਨੂੰ ਸਾਰਿਆਂ ਤੇ ਇਹ ਗਾਜ ਆਊਗੀ। ਇਹ ਗਾਜ ਪਿੰਡ ਪਿੰਡ ਫਿਰੂਗੀ ਭਰਾਵੋ, ਪਿੰਡ ਪਿੰਡ ਆ ਗਈ। ਛੇ ਜਗ੍ਹਾ ਤੇ ਮੋਰਚੇ ਚੱਲ ਰਹੇ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ, ਅਤੇ ਇਹ ਮੋਰਚਾ ਅੱਜ ਵੀ ਚੱਲਿਆ ਤੇ ਕੱਲ ਲੰਮਾ ਚੱਲੇਗਾ। ਜੋ ਮਰਜ਼ੀ ਹੋ ਜੇ, ਪਿੱਛੇ ਨਹੀਂ ਹਟਦੀ ਭਾਰਤੀ ਕਿਸਾਨ ਯੂਨੀਅਨ ਏਕਤਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ
ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੱਛੇ ਆ ਕੇ।